हवाओं के भरोसे मत उड़, हवाओं के भरोसे मत उड़, चट्टानें तो तूफानों का रुख बदल दिया करती हैं। हवाओं के भरोसे मत उड़, चट्टानें तो तूफानों का रुख मोड़ दिया करती हैं। खुद के पंखों पे यकीन रख ऐ इंसान, खुद के पंखों पे भरोसा रख ऐ इंसान, हवा के भरोसे तो पतंगे उड़ा करती हैं। ਨਮਸਕਾਰ ਦੋਸਤੋ, ਹਮੇਸ਼ਾ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮਾਰਨਿੰਗ ਦੇ ਵਿੱਚ ਉੱਠੋ, ਪਰਮਾਤਮਾ ਦਾ, ਵਾਹਿਗੁਰੂ ਦਾ, ਜਿਹੜੇ ਵੀ ਰੱਬ ਨੂੰ ਤੁਸੀਂ ਮੰਨਦੇ ਹੋ ਉਹਦਾ ਸ਼ੁਕਰ ਅਦਾ ਕਰੋ ਕਿ ਪਰਮਾਤਮਾ ਇੱਕ ਦਿਨ ਹੋਰ ਤੂੰ ਦੇਤਾ ਸਾਨੂੰ ਜ਼ਿੰਦਗੀ ਦੇ ਵਿੱਚ ਦੇਖਣ ਵਾਸਤੇ। ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵਿਟੀ ਹੁੰਦੀ ਹੈ, ਖੁਦ ਨੂੰ ਪੋਜ਼ਿਟਿਵ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਸ਼ੇਰ ਦੀ ਫੋਟੋ ਹੈ, ਇੱਕ ਲਾਇਨ ਦੀ ਫੋਟੋ ਹੈ। ਹੁਣ ਮੇਰੀ ਕਹਾਣੀ ਧਿਆਨ ਨਾਲ ਸੁਣਿਓ, ਸ਼ਾਇਦ ਤੁਹਾਨੂੰ ਇਹ ਪੋਜ਼ਿਟਿਵ ਕਰ ਦੇ। ਠੀਕ ਹੈ ਜੀ। ਜੰਗਲ ਦੇ ਵਿੱਚ ਜਿਹੜਾ ਸਭ ਤੋਂ ਹੈਵੀ ਜਾਨਵਰ ਹੁੰਦਾ ਉਹ ਕੌਣ ਹੁੰਦਾ ਹੈ? ਐਲੀਫੈਂਟ। ਠੀਕ ਹੈ। ਜੰਗਲ ਦੇ ਵਿੱਚ ਕਿਹੜਾ ਜਾਨਵਰ ਹੈ ਜੋ ਸਭ ਤੋਂ ਜ਼ਿਆਦਾ ਤੇਜ਼ ਦੌੜਦਾ ਹੈ? ਤੁਸੀਂ ਕਹੋਗੇ ਸਰ ਟਾਈਗਰ ਹੈ, ਹੋ ਸਕਦਾ ਹੈ ਉਹ ਤੇਂਦੂਆ ਹੈ। ਠੀਕ ਹੈ। ਜੰਗਲ ਦੇ ਵਿੱਚ ਇਹੋ ਜਿਹਾ ਕਿਹੜਾ ਜਾਨਵਰ ਹੈ ਜਿਹਦਾ ਡੰਗ ਸਭ ਤੋਂ ਜ਼ਿਆਦਾ ਖਤਰਨਾਕ ਹੈ? ਤੁਸੀਂ ਕਹੋਗੇ ਸ਼ਾਇਦ ਉਹ ਕੋਬਰਾ ਹੈ ਜਾਂ ਕੋਈ ਸੱਪ ਹੈ ਜਾਂ ਐਨਾਕੋਂਡਾ ਹੈ, ਕੁਝ ਵੀ ਹੈ। ਲੇਕਿਨ ਸ਼ੇਰ ਕੋਲੇ ਇਹਨਾਂ ਸਾਰੇ ਗੁਣਾਂ ਦੇ ਵਿੱਚੋਂ ਕੋਈ ਗੁਣ ਨਹੀਂ ਹੈਗਾ। ਨਾ ਉਹ ਸਭ ਤੋਂ ਤੇਜ਼ ਭੱਜ ਸਕਦਾ ਹੈ, ਨਾ ਉਹ ਸਭ ਤੋਂ ਜ਼ਿਆਦਾ ਹੈਵੀ ਹੈ, ਨਾ ਉਹਦੇ ਕੋਲੇ ਕੋਈ ਡੰਗ ਮਾਰਨ ਦੀ ਸ਼ਕਤੀ ਹੈ ਵੀ ਜਿਹਦੇ ਨਾਲ ਉਹ ਜ਼ਹਿਰ ਛੱਡ ਦੇ। ਫਿਰ ਵੀ ਸ਼ੇਰ ਜੰਗਲ ਦਾ ਰਾਜਾ ਹੈ। ਕਿਉਂ? ਕਿਉਂਕਿ ਸ਼ੇਰ ਕੋਲੇ ਇੱਕ ਇਹੋ ਜਿਹੀ ਚੀਜ਼ ਹੈ ਜੋ ਬਾਕੀਆਂ ਕੋਲੇ ਨਹੀਂ ਹੈਗੀ, ਉਹ ਹੈਗਾ ਐਟੀਟਿਊਡ, ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ। ਹੁਣ ਐਟੀਟਿਊਡ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਆਪਣੇ ਨਾਲ ਬੈਠੇ ਹੋਏ ਕਿਸੇ ਦੋਸਤ ਨੂੰ ਕਹੋ ਵੀ ਚੱਲ ਸਾਈਡ ਤੇ ਹੋ ਜਾ। ਐਟੀਟਿਊਡ ਦਾ ਮਤਲਬ ਕੀ ਹੈ ਕਿ ਇੱਕ ਰਾਤ ਜਦ ਸ਼ੇਰ ਜੰਗਲ ਦੇ ਵਿੱਚ ਸੋ ਕੇ ਉੱਠਦਾ ਹੈ ਤਾਂ ਉਹ ਸਵੇਰੇ ਇਹ ਸੋਚਦਾ ਹੈ ਅੱਜ ਕਿਹਨੂੰ ਮਾਰ ਕੇ ਖਾਇਆ ਜਾਵੇ, ਹਿਰਨ ਨੂੰ ਮਾਰ ਕੇ ਖਾਇਆ ਜਾਵੇ ਜਾਂ ਕਿਸੇ ਹੋਰ ਵੱਡੇ ਜਾਨਵਰ ਨੂੰ ਮਾਰ ਕੇ ਖਾਇਆ ਜਾਵੇ। ਉਸੀ ਰਾਤ ਜੰਗਲ ਦੇ ਵਿੱਚ ਜਦ ਕੋਈ ਹਿਰਨ ਜਾਂ ਕੋਈ ਛੋਟਾ ਜਾਨਵਰ ਸੋ ਕੇ ਉੱਠਦਾ ਹੈ, ਉਹ ਸਭ ਤੋਂ ਪਹਿਲਾਂ ਇਹ ਸੋਚਦਾ ਹੈ ਕਿ ਅੱਜ ਸ਼ੇਰ ਤੋਂ ਕਿਵੇਂ ਬਚਿਆ ਜਾਵੇ, ਆਪਦੀ ਜਾਨ ਕਿਵੇਂ ਬਚਾਈ ਜਾਵੇ। ਫਰਕ ਸਿਰਫ ਇੰਨਾ ਹੈ, ਇੱਕ ਮਾਰਨ ਦੀ ਸੋਚ ਰਿਹਾ ਤੇ ਇੱਕ ਬਚਣ ਦੀ ਸੋਚ ਰਿਹਾ। ਇਸੇ ਤਰੀਕੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ ਨੇ, ਇੱਕ ਉਸ ਸਮੱਸਿਆ ਦੇ ਸਾਹਮਣੇ ਘੁੱਟਨੇ ਟੇਕ ਕੇ ਬੈਠਾ ਹੈ ਤੇ ਇੱਕ ਬੰਦਾ ਹੈ ਜਿਹਦਾ ਮਾਈਂਡਸੈਟ ਇੰਨਾ ਕਲੀਅਰ ਹੈ, ਉਹ ਉਸ ਸਮੱਸਿਆ ਦੇ ਸਾਹਮਣੇ ਕਹਿ ਰਿਹਾ ਆ ਜਾ ਆ ਜਾ ਜ਼ਿੰਦਗੀ, ਤੇਰੇ ਨਾਲ ਫੇਰ ਪੰਜਾ ਲਾਉਣਾ। ਤਾਂ ਉੱਠੋ, ਸਮੱਸਿਆ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ। ਕਿ ਬਾਬੇ ਨਾਨਕ ਨੇ ਆਪਣੀ ਜ਼ਿੰਦਗੀ 'ਚ ਸਮੱਸਿਆਵਾਂ ਨਹੀਂ ਦੇਖੀਆਂ? ਭਗਵਾਨ ਰਾਮ ਨੇ ਆਪਣੀ ਜ਼ਿੰਦਗੀ ਦੇ ਵਿੱਚ ਚੌਦਾਂ ਸਾਲ ਦਾ ਬਨਵਾਸ ਨਹੀਂ ਦੇਖਿਆ? ਕੋਈ ਧਰਮ, ਕੋਈ ਤੁਸੀਂ ਸਮਾਜ ਸੇਵਾ ਦਾ ਚੱਕ ਕੇ ਦੇਖ ਲਓ, ਉਹਦੇ ਵਿੱਚ ਹਰ ਇੱਕ ਰੱਬੀ ਰੂਹ ਨੂੰ ਸਟਰਗਲ ਕਰਨਾ ਪੈਣਾ ਹੈ। ਤਾਂ ਸਟਰਗਲ ਕਰਨਾ is a good thing, struggle ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਹੈ, ਲੇਕਿਨ ਉਸ ਸਟਰਗਲ ਨੂੰ ਦੇਖਣਾ ਕਿਵੇਂ ਹੈ, ਉਸ ਨਜ਼ਰੀਏ ਨੂੰ ਦੇਖਣਾ ਕਿਵੇਂ ਹੈ, ਉਹ ਪੋਜ਼ਿਟਿਵ ਨਜ਼ਰੀਆ ਜਾਂ ਨੈਗੇਟਿਵ ਨਜ਼ਰੀਆ, ਇਹ ਤੁਹਾਡੀ ਜ਼ਿੰਦਗੀ ਦਾ ਰੁੱਖ ਬਦਲੂਗਾ। ਤਾਂ ਜਦ ਵੀ ਕੋਈ ਸਮੱਸਿਆ ਆਵੇ ਉਹ ਤੋਂ ਡਰਨਾ ਨਹੀਂ।
ਵੱਧੋ ਵੱਧ ਕੀ ਹੋ ਜਾਓਗੇ? ਹਾਰ ਜਾਓਗੇ। ਲੇਕਿਨ ਮਨ ਦੇ ਵਿੱਚ ਇੱਕ ਚੀਜ਼ ਤਾਂ ਰਹੂਗੀ ਨਾ ਵੀ ਮੈਂ ਆਪਦਾ ਸੌ ਪਰਸੈਂਟ ਦਿੱਤਾ, ਇਸ ਸਮੱਸਿਆ ਨਾਲ ਲੜਨ ਵਾਸਤੇ ਮੈਂ ਆਪਦਾ ਸੌ ਪਰਸੈਂਟ ਦਿੱਤਾ। I proud on myself. ਹਾਰਨਾ ਜਾਂ ਜਿੱਤਣਾ, ਜਦ ਦੋ ਚੀਜ਼ਾਂ ਆਪਸ ਦੇ ਵਿੱਚ ਲੜਨਗੀਆਂ, ਇੱਕ ਚੀਜ਼ ਤਾਂ ਹੋਣੀ ਹੋਣੀ ਹੈ। ਅੱਜ ਹਾਰੋਗੇ, ਕੱਲ ਹਾਰੋਗੇ, ਪਰਸੋਂ ਹਾਰੋਗੇ, ਇੱਕ ਦਿਨ ਤੁਹਾਡੀ ਜਿੱਤ ਇੰਨੀ ਸ਼ਾਨਦਾਰ ਹੋਊਗੀ। ਕਦੇ ਲੋਕਾਂ ਨੂੰ ਬੋਲ ਕੇ ਜਵਾਬ ਨਾ ਦਿਓ, ਆਪਦੀ ਜ਼ਬਾਨ ਨਾਲ ਰੋਲਾ ਨਾ ਪਾਓ, ਤੁਹਾਡੀ ਸਕਸੈਸ ਇੱਕ ਦਿਨ ਰੋਲਾ ਪਾਊਗੀ। ਐਡਾ ਵੱਡਾ ਢੋਲ ਪਿੱਟੂਗੀ ਨਾ ਤੁਹਾਡੀ ਸਕਸੈਸ, ਜਿਹੜੇ ਲੋਕ ਤੁਹਾਨੂੰ ਗਵਾਂਢ ਦੇ ਵਿੱਚ ਆ ਕੇ ਟਿੱਚਰਾਂ ਕਰਦੇ ਨੇ, ਉਹ ਆਪਦੇ ਨਿਆਣੇ ਲੈ ਕੇ ਆਇਆ ਕਰਨਗੇ ਵੀ ਵੀਰੇ ਤੋਂ ਪੁੱਛ, ਦੀਦੀ ਤੋਂ ਪੁੱਛ, ਤਿਆਰੀ ਕਿਵੇਂ ਕਰਨੀ ਹੈ। ਆਪਦੇ ਅੰਦਰ ਠਹਿਰਾਵ ਲੈ ਕੇ ਆਓ, ਸੁਣਨ ਦੀ ਸ਼ਕਤੀ ਜ਼ਿਆਦਾ ਕਰੋ, ਪੇਸ਼ੈਂਸ ਜ਼ਿਆਦਾ ਕਰੋ, ਘੱਟ ਬੋਲੋ, ਸੁਣੋ ਜ਼ਿਆਦਾ। ਤੁਸੀਂ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਊਗਾ। ਮਾਰਨਿੰਗ ਉੱਠਣ ਸਾਰ ਪ੍ਰਮਾਤਮਾ ਨੂੰ ਕਹੋ, ਪ੍ਰਮਾਤਮਾ ਮੇਰੇ 'ਚ ਇੰਨੀ ਹਿੰਮਤ ਦੇ ਦੇ, ਮੇਰੇ 'ਚ ਇੰਨੀ ਵਧੀਆ ਪੋਜ਼ਿਟਿਵਿਟੀ ਦੇ ਦੇ, ਦਿਨ ਭਰ ਦੇ ਜਿੰਨੇ ਵੀ ਕੰਮ ਨੇ, ਜਿੰਨੀ ਵੀ ਸਮੱਸਿਆਵਾਂ ਨੇ, ਮੈਂ ਆਪਦਾ ਉਹ 'ਚ ਸੌ ਪਰਸੈਂਟ ਦਊਂਗਾ। ਨਤੀਜਾ ਜੋ ਹੋਊਗਾ ਵਾਹਿਗੁਰੂ ਉਹ ਤੂੰ ਦੇਖੇਗਾ। ਹਮੇਸ਼ਾ ਪੋਜ਼ਿਟਿਵ ਰਹੋ, ਆਪਦੇ ਪੇਪਰ ਦੀ ਦੱਬ ਕੇ ਤਿਆਰੀ ਕਰੋ। ਅੱਜ ਨਹੀਂ ਤਾਂ ਕੱਲ ਆਪਾਂ ਸਕਸੈਸ ਜ਼ਰੂਰ ਪ੍ਰਾਪਤ ਕਰ ਲੈਣੀ ਹੈ। Thank you so much.